ਸਿਟੀ ਫਿਰੋਜ਼ਪੁਰ, ਜੋ ਕਿ ਜਿੱਥੇ ਜਿੱਥੇ ਵੀ ਪੰਜਾਬ ਵਿੱਚ ਹੜ੍ਹ ਦੀ ਮਾਰ ਪਈ ਹੈ ਔਰ ਸਾਰੀ ਪੰਜਾਬ ਪੁਲਿਸ ਪਬਲਿਕ ਨਾਲ ਖੜੀ ਹੈ। ਇਹ ਮੈਂ ਚਲੋ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਮੈਂ ਇਹਨਾਂ ਦਾ ਸਾਰਿਆਂ ਦਾ ਜਿਹੜੇ ਇੱਥੇ ਆਏ ਹੈ ਔਰ ਨੌਜਵਾਨ ਕਾਫੀ ਉਤਸ਼ਾਹ ਨਾਲ ਦੂਜੇ ਜ਼ਿਲ੍ਹਿਆਂ ਚੋਂ ਵੀ ਆ ਰਹੇ ਆ। ਔਰ ਮੈਂ ਕੱਲ ਵੀ ਅਪੀਲ ਕੀਤੀ ਸੀ ਸਾਰਿਆਂ ਨੂੰ, ਆਲ ਪੰਜਾਬ ਵਿੱਚ ਵੀ ਜਿਹੜੇ ਖੁਸ਼ਹਾਲ ਲੋਕ ਨੇ ਉਹ ਮੈਂ ਚਾਹੁੰਦਾ ਵਾਂ ਉਹ ਆ ਕੇ ਤੇ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ। ਔਰ ਸਾਡੇ ਐਸਐਸਪੀ ਸਾਹਿਬ ਵੀ ਸਾਨੂੰ ਗਾਈਡਲਾਈਨ ਦਿੰਦੇ ਨੇ ਔਰ ਸਾਰੇ ਸਾਡੇ ਜ਼ਿਲ੍ਹੇ ਦੇ ਐਸਐਚਓ, ਬਲਕਿ ਸਾਰੀ ਪੰਜਾਬ ਪੁਲਿਸ ਹੀ ਲੱਗੀ ਹੋਈ ਹੈ ਹੜ੍ਹ ਪੀੜਤਾਂ ਦੇ ਨਾਲ। ਜਿੱਥੇ ਤੁਸੀਂ ਜਾਓਗੇ, ਵੇਖੋਗੇ, ਉੱਥੇ ਪੰਜਾਬ ਪੁਲਿਸ ਖਾਕੀ ਵਰਦੀ ਤੁਹਾਨੂੰ ਦਿਖੂਗੀ। ਸੋ ਮੈਂ ਇਹ ਕਹਿਣਾ ਚਾਹੁੰਦਾ, ਪ੍ਰਸ਼ਾਸਨ ਸਾਰਾ ਇਹਨਾਂ ਦੇ ਨਾਲ ਹੈ, ਖਾਸ ਕਰਕੇ ਪੰਜਾਬ ਪੁਲਿਸ। ਸਾਡੇ ਐਸਐਸਪੀ ਸਾਹਿਬ ਵੀ ਸਵੇਰੇ 6 ਵਜੇ ਔਨ ਰੋਡ ਹੁੰਦੇ ਨੇ ਔਰ ਸਾਰੀ ਟੀਮ ਉਹਨਾਂ ਦੀ ਵੱਧ ਚੜ ਕੇ ਯੋਗਦਾਨ ਪਾ ਰਹੀ ਹੈ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਵੀ ਸਾਰੇ ਜਣੇ ਆਓ, ਇੱਕ ਵਹੀਰਾ ਕੱਤ ਕੇ ਇਹਨਾਂ ਸਾਰਿਆਂ ਦੀ ਆਪਾਂ ਮਦਦ ਕਰੀਏ। ਧੰਨਵਾਦ।